ਨਾਭਾ ਗੈਂਗਰੇਪ ਮਾਮਲੇ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਨਾਭਾ ਕਾਲਜ ਦੇ ਗੇਟ ਦੇ ਅੱਗੇ ਧਰਨਾ ਲੱਗਿਆ ਹੋਇਆ ਸੀ। ਪੁਲਿਸ ਦੇ ਵੱਲੋਂ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸਰਕਾਰ ਨੇ ਤਿੰਨ ਮੈਂਬਰੀ ਟੀਮ ਵੀ ਕਾਲਜ ਦੇ ਵਿੱਚ ਭੇਜੀ ਹੈ। ਪ੍ਰਿੰਸੀਪਲ ਦਾ ਕਹਿਣਾ ਹੈ ਕਿ ਸਾਡੀ ਲੜਕੀ ਅਤੇ ਉਸ ਦੇ ਮਾਪਿਆਂ ਦੇ ਵੱਲੋਂ ਕੋਈ ਵੀ ਸੰਪਰਕ ਨਹੀਂ ਕੀਤਾ ਗਿਆ। ਪੰਜਾਬ ਦੇ ਸਟੂਡੈਂਟਸ ਯੂਨੀਅਨ ਦੇ ਵੱਲੋਂ ਇਹ ਧਰਨਾ ਲਗਾਇਆ ਗਿਆ ਹੈ। ਪੁਲਿਸ ਦੇ ਵੱਲੋਂ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਸਰਕਾਰ ਨੇ ਤਿੰਨ ਮੈਂਬਰੀ ਟੀਮ ਭੇਜੀ ਹੈ। ਇਸ ਮਾਮਲੇ 'ਚ ਤੁਹਾਨੂੰ ਦੱਸ ਦਈਏ, ਆਊਟਸਾਈਡਰਾਂ ਦੇ ਵੱਲੋਂ ਇੱਕ ਕਾਲਜ ਦੀ, ਸਰਕਾਰੀ ਕਾਲਜ ਨਾਭਾ ਦੀ ਲੜਕੀ ਦੇ ਨਾਲ ਗੈਂਗਰੇਪ ਨੂੰ ਅੰਜਾਮ ਦਿੱਤਾ ਸੀ ਤੇ ਇਸ ਮਾਮਲੇ ਦੇ ਵਿੱਚ ਹੁਣ ਧਰਨਾ ਲਗਾ ਕੇ ਲੜਕੀ ਨੂੰ ਇਨਸਾਫ ਦਿਵਾਉਣ ਦੀ ਮੰਗ ਕੀਤੀ ਜਾ ਰਹੀ ਹੈ। ਨਾਭਾ ਤੋਂ ਜਤਿੰਦਰ ਕੁਮਾਰ ਦੀ ਰਿਪੋਰਟ, The Air TV ਅਤੇ ਪੰਜਾਬ ਹਰਿਆਣਾ ਲਾਈਵ।
ਦੇਖੋ, ਜਿਹੜੇ ਇਹ ਕਾਲਜ ਦੇ ਵਿੱਚ ਘਟਨਾ ਵਾਪਰੀ ਹੈ, ਇਹ ਬਹੁਤ ਮੰਦਭਾਗੀ ਜਿਹੜੀ ਇਹ ਘਟਨਾ ਜਿਹੜੀ ਵਾਪਰੀ ਆ, ਇਸ ਦੇ ਖਿਲਾਫ ਜਿਹੜਾ ਅੱਜ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਇਹ ਰੋਸ ਪ੍ਰਦਰਸ਼ਨ ਜਿਹੜਾ ਰੱਖਿਆ ਗਿਆ ਸੀਗਾ। ਇਸ ਦੇ ਪਿੱਛੇ ਜਿਹੜੇ ਕਾਰਨ ਰਹੇ ਨੇਗੇ, ਉਸ ਦੇ ਖਿਲਾਫ ਆ ਜਿਹੜੀ ਇਹ ਅੱਜ ਆਵਾਜ਼ ਚੁੱਕੀ ਗਈ ਆ ਵੀ ਕਾਲਜ ਦੇ ਅੰਦਰ ਜਿਹੜਾ ਸਿੱਖਿਆ ਨੂੰ ਲੈ ਕੇ ਕੋਈ ਵਿੱਦਿਅਕ ਮਾਹੌਲ ਆ ਜਿਹੜਾ ਉਹ ਨਹੀਂ ਹੈਗਾ ਤੇ ਕਾਲਜ ਅੰਦਰ ਜਿਹੜੀ ਗੁੰਡਾਗਰਦੀ ਆ ਉਹ ਦਿਨ ਬ ਦਿਨ ਜਿਹੜੀ ਵਧੇਰੇ ਵੱਧਦੀ ਜਾ ਰਹੀ ਸੀਗੀ ਤੇ ਉਸ ਨੇ ਇਹ ਅੱਜ ਜਿਹੜਾ ਰੁਖ ਲੈ ਲਿਆ ਸੀਗਾ। ਤੇ ਦੂਸਰਾ ਸਾਡੀ ਅੱਜ ਇਹ ਕੁਝ ਮੰਗਾਂ ਰਹੀਆਂ ਨੇਗੀਆਂ। ਇਸ ਦੇ ਵਿੱਚ ਸਾਡੀ ਪਹਿਲੀ ਉਹੀ ਮੰਗ ਰਹੀ ਆ ਵੀ ਕਾਲਜ ਅੰਦਰ ਵਿੱਦਿਅਕ ਮਾਹੌਲ ਆ ਜਿਹੜਾ ਉਹ ਬਣਾਇਆ ਜਾਵੇ। ਤੇ ਦੂਜਾ ਇੱਕ ਲੜਕੀ ਆ ਤੇ ਲੜਕੀ ਦਾ ਜਿਹੜਾ ਪਰਿਵਾਰ ਆ ਇਸ ਗੱਲ ਤੋਂ ਬਹੁਤ ਜਿਹੜਾ ਡਰੇ ਹੋਏ ਨੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਲੜਕੀ ਨੂੰ ਅੱਗੇ ਜਿਹੜੀ ਪੜ੍ਹਾਈ ਆ ਉਹ ਜਾਰੀ ਰੱਖਣੀ ਚਾਹੀਦੀ ਆ, ਤਾਂ ਲੜਕੀ ਨੇ ਇਹ ਕਿਹਾ ਗਿਆ ਆ ਵੀ ਜਿਹੜੇ ਉਸਦੇ ਨਾਲ ਦੇ ਜਿਹੜੇ ਗੈਂਗ ਨੇ, ਗੈਂਗ ਆ ਕਹਿੰਦੀ ਜਿਹੜੀ ਵੀ ਉਹਨਾਂ ਦੇ ਗੁੰਡੇ ਅਨਸਰ ਨੇਗੇ, ਵੀ ਮੈਨੂੰ ਉਹਨਾਂ ਤੋਂ ਵੀ ਖਤਰਾ ਆ। ਤਾਂ ਅਸੀਂ ਇਹ ਅੱਜ ਇਹ ਵੀ ਮੰਗ ਕਰਦੇ ਹਾਂ ਵੀ ਲੜਕੀ ਦੀ ਜਿਹੜੀ ਐਜੂਕੇਸ਼ਨ ਆ ਅੱਗੇ ਉਹ ਜਿਹੜੀ ਪੜ੍ਹਾਈ ਆ ਵੀ ਉਹ ਚੱਲਦੀ ਰੱਖਣ ਲਈ ਉਹਨੂੰ ਇੱਕ ਸੁਰੱਖਿਆ ਵਾਲਾ ਮਾਹੌਲ ਵੀ ਪ੍ਰਦਾਨ ਜਿਹੜਾ ਇੱਥੇ ਕੀਤਾ ਜਾਵੇ। ਤੇ ਹੋਰ ਵੀ ਜਿਹੜੀਆਂ ਲੜਕੀਆਂ ਨੇ ਇੱਥੇ ਜਿਹੜੀ ਛੇੜਛਾੜ ਦੀ ਘਟਨਾ ਜਿਹੜੀ ਵਾਪਰਦੀ ਰਹਿੰਦੀ ਆ ਤੇ ਲੜਕੀਆਂ ਦੀ ਜਿਹੜੀ ਸੁਰੱਖਿਆ ਇੱਥੇ ਜਿਹੜੀ ਯਕੀਨੀ ਬਣਾਈ ਜਾਵੇ। ਤੇ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਆ ਸਾਡਾ, ਵੈਸੇ ਤਾਂ ਇਹ ਭਰੋਸਾ ਦਵਾ ਕੇ ਗਏ ਨੇ ਵੀ ਉਹ ਕਾਲਜ ਅੰਦਰ ਇੱਕ ਜਿਹੜਾ ਵਿੱਦਿਅਕ ਮਾਹੌਲ ਆ ਜਿਹੜਾ ਉਹ ਬਣਾਉਣਗੇ।
ਅੱਜ ਜੀ ਅਸੀਂ ਪ੍ਰੋਟੈਸਟ ਕੀਤਾ। ਸਾਡੇ ਰਿਪੁਦਮਨ ਕਾਲਜ ਦੇ ਵਿੱਚ ਜਿਹੜੀ ਮੰਦਭਾਗੀ ਘਟਨਾ ਵਾਪਰੀ ਆ, ਉਸ ਦੇ ਖਿਲਾਫ ਅਸੀਂ ਰੋਸ ਪ੍ਰਦਰਸ਼ਨ ਵਿਦਿਆਰਥੀਆਂ ਵੱਲੋਂ ਅੱਜ ਕਾਲਜ ਦਾ ਗੇਟ ਬੰਦ ਕਰਕੇ ਜਿਹੜਾ ਪੂਰੇ ਦਿਨ ਲਈ ਅਸੀਂ ਉਹ ਕੀਤਾ ਵਾ, ਜਿਸ ਦੇ ਵਿੱਚ ਅਸੀਂ ਇਹ ਮੰਗ ਕੀਤੀ ਆ ਵੀ ਇਸ ਘਟਨਾ ਦੇ ਵਾਪਰਨ ਦੇ ਪਿਛਲੇ ਜਿਹੜੇ ਕਾਰਨ ਆ, ਦੋਸ਼ੀਆਂ ਨੂੰ ਪੁਲਿਸ ਨੇ ਫੜ ਲਿਆ, ਸਖਤ ਤੋਂ ਸਖਤ ਸਜ਼ਾ ਦੇਣ ਦੀ ਅਸੀਂ ਮੰਗ ਕੀਤੀ ਆ। ਤੇ ਇਸ ਘਟਨਾ ਦੇ ਵਾਪਰਨ ਦੇ ਜਿਹੜੇ ਕਾਰਨ ਆ, ਉਹਨਾਂ ਉੱਤੇ ਗੌਰ ਕਰਨੀ ਜਿਹੜੀ ਜ਼ਿਆਦਾ ਜ਼ਰੂਰੀ ਆ, ਕਿਉਂਕਿ ਕਾਲਜ ਦਾ ਜਿਸ ਤਰੀਕੇ ਦਾ ਮਾਹੌਲ ਆ, ਕਾਲਜ ਦੇ ਵਿੱਚ ਕੋਈ ਵਿੱਦਿਅਕ ਮਾਹੌਲ ਨਹੀਂ ਹੈ। ਇਹ ਮਾਹੌਲ ਜਿਹੜਾ ਵਿਦਿਆਰਥੀਆਂ ਨੂੰ ਕਲਾਸਾਂ 'ਚੋਂ ਬਾਹਰ ਕੱਢ ਕੇ ਕਾਲਜ ਦੇ ਵਿੱਚ ਮੌਜ ਮਸਤੀ ਕਰਨ ਤੋਂ ਜਿਹੜਾ ਸੀਮਿਤ ਕਰ ਦਿੰਦਾ। ਇਸ ਕਾਲਜ ਦੇ ਮਾਹੌਲ ਦੇ ਵਿੱਚ ਗੁੰਡਾਗਰਦੀ ਹੁੰਦੀ ਆ, ਆਊਟਸਾਈਡਰ ਆਉਂਦੇ ਆ ਬਾਹਰੋਂ, ਨਸ਼ੇ ਪੱਤੇ ਵੀ ਕਰਦੇ ਆ ਤੇ ਇੱਥੇ ਆ ਕੇ ਵਿਦਿਆਰਥੀਆਂ ਨਾਲ ਛੇੜਛਾੜ, ਵਿਦਿਆਰਥਣਾਂ ਨਾਲ ਛੇੜਛਾੜ ਕਰਦੇ ਆ ਤੇ ਆਮ ਵਿਦਿਆਰਥੀਆਂ ਨੂੰ ਵੀ ਤੰਗ ਪਰੇਸ਼ਾਨ ਕਰਦੇ ਆ। ਤਾਂ ਇਸ ਮਾਹੌਲ ਦੇ ਖਿਲਾਫ ਅਸੀਂ ਓਵਰਆਲ ਜਿਹੜਾ ਅਸੀਂ ਪ੍ਰੋਟੈਸਟ ਕੀਤਾ ਵੀ ਇਸ ਮਾਹੌਲ ਨੂੰ ਬਦਲਣ ਦੀ ਜ਼ਰੂਰਤ ਆ, ਨਹੀਂ ਤਾਂ ਜਿਸ ਤਰੀਕੇ ਨਾਲ ਕੁਝ ਸਾਲਾਂ ਤੋਂ ਇਹ ਮਾਹੌਲ ਵਿਗੜਦਾ ਜਾ ਰਿਹਾ, ਇਸ ਮਾਹੌਲ ਨੇ ਹੋਰ ਵਿਗੜਨਾ ਤੇ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਹੋਰ ਵਾਪਰਨੀਆਂ ਨੇ। ਜੇਕਰ ਅਸੀਂ ਇਦਾਂ ਦੀਆਂ ਘਟਨਾਵਾਂ ਚਾਹੁੰਦੇ ਹਾਂ ਵੀ ਇਹ ਨਾ ਵਾਪਰਨ, ਤਾਂ ਇਸ ਮਾਹੌਲ ਨੂੰ ਬਦਲਣਾ ਜ਼ਰੂਰੀ ਹੈ। ਇਸ ਕਰਕੇ ਅਸੀਂ ਇਸ ਮਾਹੌਲ ਦੇ ਖਿਲਾਫ ਪ੍ਰਦਰਸ਼ਨ ਕੀਤਾ। ਪ੍ਰਿੰਸੀਪਲ ਮੈਡਮ ਸਾਨੂੰ ਭਰੋਸਾ ਦੇ ਕੇ ਗਏ ਨੇ, SHO ਸਾਹਿਬ ਵੀ ਭਰੋਸਾ ਦੇ ਕੇ ਗਏ ਨੇ ਵੀ ਅਸੀਂ ਇਸ ਮਾਹੌਲ ਨੂੰ ਬਦਲਣ ਦੇ ਵਿੱਚ ਯੋਗਦਾਨ ਪਾਵਾਂਗੇ ਤੇ ਅਸੀਂ ਵਿਦਿਆਰਥੀਆਂ ਵੱਲੋਂ ਵੀ, ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਵੀ ਇਸ ਮਾਹੌਲ ਨੂੰ ਬਦਲਣ ਦੇ ਵਿੱਚ ਪੂਰੇ ਯਤਨ ਕਰਾਂਗੇ। ਜੇਕਰ ਪ੍ਰਸ਼ਾਸਨ ਵੱਲੋਂ ਕਿਸੇ ਤਰੀਕੇ ਦੀ ਢਿੱਲ ਕੀਤੀ ਗਈ ਜਾਂ ਦੋਸ਼ੀਆਂ ਨੂੰ ਜਿਹੜਾ ਸਖਤ ਸਜ਼ਾਵਾਂ ਦੇਣ ਦੇ ਮਾਮਲੇ ਦੇ ਵਿੱਚ ਕਿਸੇ ਤਰੀਕੇ ਦੀ ਢਿੱਲ ਕੀਤੀ ਗਈ, ਤਾਂ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਸੰਘਰਸ਼ ਕਰਾਂਗੇ। ਸੰਘਰਸ਼ ਦਾ ਐਲਾਨ ਵੀ ਕਰਦੇ ਹਾਂ ਜੀ। ਲਗਾਤਾਰ ਅਸੀਂ ਆਪਣਾ ਸੰਘਰਸ਼ ਜਿਹੜਾ ਉਹ ਜਾਰੀ ਰੱਖਾਂਗੇ।